ਹਾਂਜੀ, ਇੱਥੇ ਆਪਾਂ ਆਏ ਹੋਏ ਆ ਵਾਹਣ 655 ਨਾਲ ਰੋਟਾਵੇਟਰ ਨਾਲ। ਇੱਥੇ ਪਹਿਲਾਂ ਵੀ ਵਾਹੀ ਹੋਈ ਸੀਗੀ ਵੀ ਇੱਥੇ ਕੱਖ ਜਿਹੇ ਹੋ ਗਏ ਸੀਗੇ, ਉਹ ਵਾਹਤੀ ਦੁਬਾਰੇ। ਆਪਣੇ ਉੱਥੇ ਸੈਲਰ ਮੋਟਰ ਦੀ ਮੋਟਰ ਵੀ ਕੱਢਣ ਲੱਗੇ ਹੋਏ ਸੀ, ਕੱਢ ਵੀ ਦਿੱਤੀ ਸੀਗੀ, ਪਰ ਮੈਂ ਉਦੋਂ ਸਕੂਲ ਗਿਆ ਹੋਇਆ ਸੀਗਾ। ਹੁਣ ਪਾਉਣੀ ਆ ਗਈ ਮੋਟਰ ਸਮਰ ਕੇ, ਹੁਣ ਉਹ ਉੱਥੇ ਪਾਉਂਦੇ ਹੀ ਨੇ। ਬਸ ਅਸੀਂ ਇੱਥੇ ਆ ਵਾਹ ਕੇ ਜਾਂਦੇ ਹਾਂ। ਇੱਕ ਦੋ ਕੁ ਗੇੜੀ ਰਹਿ ਗਏ ਬਸ, ਉੱਧਰ ਰਹਿ ਗਈ, ਉੱਧਰਲੇ ਪਾਸੇ। ਤੇ ਸਫਾਈ ਵਧੀਆ ਕਰਦਾ ਪੂਰਾ ਹੈ। ਇੱਥੇ ਵੀ ਕੱਖ ਜਿਹੇ ਨਜਾਇਜ਼ ਜਿਹੇ ਹੋ ਗਏ ਸੀਗੇ, ਫਿਰ ਅਸੀਂ ਕਿਹਾ ਵੀ ਵਾਹ ਹੀ ਦਿੰਦੇ ਹਾਂ। ਚਲੋ ਮਿਲਦੇ ਫਿਰ ਜੀ। ਉੱਥੇ ਆਪਾਂ ਵਾਹ ਕੇ ਅਰਜਨ ਤਾਂ ਖੜਾ ਕੇ ਗਏ ਸੀ 55, ਤੇ ਇਹ ਖੜਾ 575 ਗੇੜੀ ਬਾਈ। ਪਹਿਲਾਂ ਪੱਖਾ ਲਮਕਾਉਣਾ ਮੋਟਰ ਅੰਦਰ ਪਈ ਆ। ਚਲੋ ਓਕੇ, ਚੱਕੋ ਭਾਈ। ਰੱਖਣ ਲੱਗਿਆ ਪੱਖਾ।
ਰੁਕ ਜਾ, ਰੁਕ ਜਾ, ਰੁਕ ਜੀ ਹੈਪੀ। ਲੱਕੜ ਮੈਂ ਤੈਨੂੰ ਨਾ ਰਹਿੰਦਾ ਮੇਰੇ ਆਉਣ ਦੇ। ਕਾਲੇ, ਖੜ ਜਾ, ਖੜ ਜਾ, ਖੜ।
ਆ ਮੋਟਰ ਟੇਢੀ ਆ ਥੱਲੇ ਯਾਰ।
ਓਏ ਹੋ ਜਾਣੀ ਸਿੱਧੀ।
ਪੱਖਾ ਤਾਂ ਤੋਂ ਖਿੱਚ ਲਾ, ਤਾਰ ਖਿੱਚਦੀ ਆ ਬਸ।
ਚੱਲ।
ਖੜ ਜਾ, ਖੜ ਜਾ। ਐ ਫਿਰ ਹੱਥ ਪਾਉਣ ਨੂੰ ਜਾ।
ਥੱਲੇ ਮੋਟਰ ਇੱਧਰ ਨੂੰ ਕਰ ਦੇ।
ਹਾਂ,
ਉਧਰ ਨੂੰ ਘੁਮਾ ਥੋੜਾ।
ਚਲੋ, ਬ੍ਰੇਕ ਲਾ ਦੇ।
ਬ੍ਰੇਕ ਲਾ ਦੇਗੇ।
ਓਕੇ।
ਆ ਪਾਇਪ ਜਿਹਾ ਹੋਰ ਪਾਇਆ ਹੋਇਆ।
ਹਾਂਜੀ, ਇੱਧਰ ਮੋਟਰ ਵੀ ਕਰਤੀ ਵਿੱਚ।
ਬਸ ਮਿਸਤਰੀ ਇੰਡੀਆ।
ਚੱਲ ਬਈ, ਆਉਣ ਦੇ।
ਗਲੀਆਂ ਤੇ ਤਾਂ ਨਹੀਂ।
ਨਹੀਂ ਨਹੀਂ,
ਆ ਪੁੱਤ, ਪੈਰ ਨਹੀਂ ਇਹ ਚ ਪਾਈਂਦਾ ਹੁੰਦਾ।
ਤਾਰ ਚ ਕਦੇ ਵੀ।
ਤੂੰ ਉਧਰਲੇ ਪਾਸੇ ਖੜ ਜਾ ਹੁਣ।
ਸੋਰੀ।
ਹਾਂ, ਤੈਂ ਇੱਧਰ ਨਹੀਂ ਆਉਣਾ।
ਇੱਧਰ ਆ ਜਾ। ਹਾਂ, ਤਾਰ ਤੋਂ ਇਹ ਤੋਂ ਪਰੇ ਰਹੀ ਤੂੰ।
ਉਧਰ ਵਗ ਜਾ।
ਹਾਂ ਹਾਂ ਹਾਂਜੀ, ਇੱਧਰ ਪੈਪ ਵੀ ਫਿੱਟ ਕਰ ਲਿਆ ਪਹਿਲਾਂ।
ਮੈਂ
ਚਲੋ।
ਤਾਰਾਂ ਹੀ ਤੁਸੀਂ ਦੋਨੇ ਪੜੀ ਆ।
ਕੀ ਹੋਇਆ?
ਕੀ ਹੋ ਗਿਆ? ਇਹਨਾਂ ਨੂੰ ਕਹਿਣਾ ਕੁਛ ਨਹੀਂ, ਸੈੱਟ ਆ ਇਹ। ਉਹ ਤੇ ਧਿਆਨ ਰੱਖ ਹੈਪੀ, ਮਾੜਾ ਜਿਹਾ ਦੇਖ।
ਛੱਡ ਹੀ ਦੇ।
ਆ ਲੌਕ ਲੂਕ ਫਸਾਇਆ ਹੋਇਆ?
ਹਾਂ ਹਾਂ, ਚਲੋ।
ਫਿਰ ਲੌਕ ਕੱਢਣਾ ਪਊ ਤਾਂ ਹੀ ਥੱਲੇ ਜਾਊ।
ਹਾਂ,
ਨਹੀਂ
ਇਹਦੇ ਬ੍ਰੇਕ ਬਹੁਤ ਸੈੱਟ ਨੇ ਗੇੜੀ ਦੇ। ਝੂਟਾ ਨਹੀਂ ਮਾਰ।
ਨਹੀਂ, ਭੱਜਦੀ ਹੁੰਦੀ ਆ ਲੈ ਕੇ ਸਾਲੀ।
ਹਾਂ, ਉਹ ਝੂਟਾ ਮਾਰਦੀ ਆ, ਝੂਟੇ ਨਹੀਂ ਮਾਰਦੀ।
ਆ ਕਲੈਂਪ।
ਹੁਣ ਜੇ ਮਾੜਾ ਜਿਹਾ ਆਪਾਂ ਉਹ ਕਰ ਲਈਏ।
ਆ ਦੇਖੀਏ ਤੇ ਟੇਪ ਤਾਂ ਨਹੀਂ ਲਪੇਟਣ ਵਾਲੀ ਤਾਰ ਤੇ। ਆ ਗਈ ਜੂਟ ਜੀ।
ਨਹੀਂ।
ਨਹੀਂ ਨਹੀਂ, ਤੇ
ਨਹੀਂ
ਤਾਂ
ਟੇਪ ਦੀ ਆ।
ਉਹ ਤਾਂ ਹੁਣ ਤਾਂ
ਚੱਲ ਗਿਆ।
ਉਹਦਾ ਥਾ ਦਾਣਾ ਮੰਡੀ ਜੀ ਖੇਡਦੇ ਜਾਫੀ ਵਾਲੇ।
ਹੂੰ।
ਕ੍ਰਿਕਟ ਦਾ ਚੱਲਦਾ ਟੂਰਨਾਮੈਂਟ।
ਭੂਪਾ ਆ ਗਿਆ ਕਹਿੰਦਾ।
ਕਹਿਣ ਲੱਗਿਆ ਨੇ ਮਗਰ ਸ਼ਮਲ ਕੀਤਾ ਤੇ ਵੀ ਨਾ ਆਏ।
ਠੀਕ ਆ।
ਮੈਂ ਵੈਸੇ ਨੂੰ ਪਾਣੀ ਪਿਆਉਂਦਾ ਫਿਰਦਾ।
ਉਹ ਦੂਜਾ ਨਾ ਹੋਵੇ।
ਹੈਂਗੇ
ਖੜ ਜਾ, ਖੜ ਜਾ।
ਦੂਆ ਪੈਰ ਵੀ ਬਣ ਰਿਹਾ।
ਨਹੀਂ, ਮਾੜਾ ਜਿਹਾ ਹੋਰ ਖਿੱਚ ਦੇ। ਚੱਲ।
ਚੱਲ ਕਹ ਦੇ।
ਯਾਰ ਰੱਖ।
ਵੱਧ ਗਈ ਸਾਰੀ ਮੋਟਰ ਪਾ ਦੀ, ਕਹਿੰਦਾ ਗਿਆਨ ਵੱਧ ਗਈ।
ਆਪਣੇ ਵੀ ਦੇਖ ਲੈ, ਹੋਰ ਕਿਤੇ ਆਪਣੇ ਨਾਲ ਵੀ ਹੋਈ ਹੋਵੇ।
ਨਾ ਪਤਾ ਰੱਖ ਬਾਅਦ ਚੋਂ ਇੱਕ ਦੂਜੇ ਨੂੰ ਪੁੱਛੀ ਜਾਵਾਂਗੇ ਵੀ ਮੈਂ ਨਹੀਂ, ਮੈਂ ਤਾਂ ਲਾਇਆ ਸੀ ਗਿਆਨ, ਤੈਂ ਲਾਇਆ ਨਹੀਂ। ਯਾਰ ਪੱਕਾ ਨਹੀਂ ਪਤਾ, ਮੈਂ ਤਾਂ ਲਾਇਆ ਸੀ।
ਚੱਲ।
ਵੜ।
ਤੇਰੇ ਚਿੱਤੜਾ ਸੀ।
ਹਾਂ।
ਉਹਨਾਂ ਦੇ ਨਾਲ ਵੀ ਚਲਾ ਦੀ ਸੀ ਜੌਂਡੀਅਰ ਵੇਲੇ।
ਤੂੰ ਤਾਂ ਛੱਡ ਦੇ।
ਕਹਿੰਦੇ ਚਲਾ ਦੂ, ਪਤਾ ਨਹੀਂ ਕੀ ਕਰਨਾ ਚਲਾਉਣੀ, ਥੋੜਾ ਟਾਈਮ ਸੀ, ਮਗਰ ਚਲਾ ਦੂ ਐ ਤਾਂ।
ਨਾ ਓਏ, ਬ੍ਰੇਕ ਤਾਂ ਆ ਗੇਅਰ ਤਾਂ ਪਾ ਇਧਰੋਂ।
ਉਹ ਭੈਣ ਦੇ।
ਉਹ ਤੁਸੀਂ ਥੱਲੇ ਨਾ ਸੁੱਟ ਦਿਓ, ਮੈਨੂੰ ਤੁਹਾਡੇ ਤੇ ਯਕੀਨ ਜਿਹਾ ਘੱਟ ਹੀ ਆ ਦੋਨੋਂ।
ਇਹਨੇ ਲੋ ਲਾ ਲਿਆ ਆਪਦਾ।
ਹਜੇ ਤਾਂ ਥੋੜਾ ਥੋੜਾ
ਮੈਂ ਵੱਡਾ ਕਰ ਦੇਣਾ ਫਿਰ, ਚੱਲ।
ਉਹ
ਫੜੋ ਕੇ।
ਲਾ ਦੇ ਬ੍ਰੇਕ ਰੂਕ। ਲਾ ਦੇ।
ਖੜ ਜਾ।
ਬਰੂਕ ਤਾਂ ਕਿਹੜੇ ਹੁੰਦੇ ਆ, ਬ੍ਰੇਕ ਤਾਂ ਲਾ ਤੇ।
ਕੱਢਦਾ ਹੈਂਡਲ।
ਹੈਂਡਲ ਕੱਢ ਦੇ। ਮੈਂ ਇਹਨੂੰ ਦੱਬਣ ਲੱਗਿਆ ਆਇਆ ਮੈਂ ਕਿਹਾ ਪੈਡਲ ਜਿਹਾ ਦੱਬੇ ਨਹੀਂ ਜਾਂਦਾ।
ਇੱਧਰ ਹੁਣ ਉਲਟ ਹੋ ਜਾਣਾ ਸਾਂ। ਬਸ ਨਹੀਂ, ਅਗਲੀ ਵਾਰ ਆਪਾਂ ਲਵੇਟਾ ਉਧਰੋਂ ਮਾਰ ਕੇ ਲੈ ਕੇ ਆਏ।
ਬਾਜ ਓਏ।
ਓ ਯਾਰ, ਸੂਤ ਲਈ ਹੀ ਵੱਢਦੇ ਗਿਆ ਵੀ ਬੈਠਾ।
ਵੱਢਣੀ ਆ ਲੋਟ। ਇਹ ਸੂਤਲੀ ਮਾੜੀ ਆ ਯਾਰ।
ਕਿਆ?
ਹੂੰ।
ਬਲੌਕਾਂ ਬਣਾਓ ਜੇ ਮੈਂ
ਟਾਈ ਲਾਉ ਕੇ ਲਿਆਇਆ ਕਰਾਂਗੇ ਗਾਂ ਨੂੰ।
ਟਾਈ ਲੋਕ ਨਹੀਂ, ਤੂੰ ਐ ਦੇਖ ਜਾਦੇ ਬੰਨਦਾ ਨਾ।
ਸੂਤਲੀਆਂ ਬੰਨਣ ਲੱਗ ਗਿਆ।
ਤੇ ਢਿੱਲ ਪਾਉਂਦੀ ਆ।
ਉਹ ਕਰਦੇ ਆ,
ਉਹ ਢਿੱਲ ਵੀ ਪਾਉਂਦੀ ਆ, ਮੂੰਹ ਮਰ ਜਾਂਦੀ ਆ, ਵੱਢੀ ਜਾਂਦੀ ਆ।
ਭੁਰਦੀ ਆ।
ਹੁਣ ਭੁਰਦੀ ਆ।
ਹੁਣ ਕੀ ਭਾਲਦਾ?
ਉਹ ਚਿੱਟੀ ਪਿਓ ਚ
ਬਾਜ
ਕੀ ਲੱਭੀ ਜਾਂਦੇ?
ਬਲੇਡ
ਬਲੇਡ
ਬਾਜ ਬਲੇਡ।
ਆਹ ਦੀਦਾ ਨੀ ਤੁਹਾਨੂੰ।
ਇਹਦੇ ਤੇ ਰੱਖ ਕਾਲੇ।
ਇਹਦੀ ਰੱਖਿਆ ਜਿਹੜਾ ਆਪਾਂ ਤੋਂ ਹੀ ਗਿਰ ਜਾਂਦਾ ਫਿਰ ਹੱਥ।
ਬਾਜ ਓਏ।
ਹਾਂ।
ਚੱਲ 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 ਚਾਚਾ।
ਚੱਲ ਚੱਲ ਚੱਲ।
ਚੱਲੀ ਚੱਲ ਚਾਚਾ। ਲੈ ਫੜ ਚਾਚਾ ਕੇਬਲ।
ਪੈਰਾਂ ਤੋਂ ਪਰੇ, ਲੱਤਾਂ ਤੋਂ।
ਪੈਰਾਂ ਤੋਂ ਪਰੇ ਰੱਖ।
ਕਲਿੱਪ ਧਰ ਕਰਾਂ ਕਾਲੇ।
ਹੋਰ ਤੇਰੇ ਨਾਲ ਹੀ ਕਿਹੜੀ ਸਜ਼ਾ।
ਦੇਖੀ ਕਾਲੇ।
ਇਹ ਤਾਂ ਹੋਈ ਜਾਂਦੀ ਹੁੰਦੀ।
ਸਹੀ ਆ।
ਚੱਲ ਰੱਖਦਾ ਸੀ
ਕਾਬਲੇ ਗਲੀਆਂ ਜੀ ਤੇ ਨਾ ਜੇ।
ਨਹੀਂ, ਐਵੇਂ ਕਿਵੇਂ?
ਜੀ ਇੱਧਰ ਵੀ ਮੰਨ ਲਓ ਇੱਕ ਵਾਰ ਪਿਆ ਗਾ ਬਸ।
ਗ੍ਰਿਪ ਕੱਢ ਦੇ।
ਇਹ ਮੈਂ ਹਰਾ ਲੈਣ ਆਇਆ ਸੀਗਾ ਤਾਂ ਨਹੀਂ ਤੇ ਗਿਆ। ਇੱਧਰ ਆਪਾਂ ਨੇ ਬਾਰਬੀਕਿਊ ਵੀ ਧਰ ਲਿਆ।
ਮੈਂ ਕਹਿੰਦਾ ਇੱਧਰ ਚਲਾਉਣ ਵਾਲੀ ਆ ਟਰਾਂਸਫਾਰਮ ਦੀ।
ਗ੍ਰਿਪ ਕੱਢਣਾ ਮੈਂ ਕਿਹਾ ਪਹਿਲਾਂ।
ਬਾਰਬੀਕਿਊ।
ਕੱਢ ਦੇ ਤਾਹਾਂ ਲਾ ਲਈਆਂ ਟੁੱਟਾ ਜਿਹਾ ਇੱਥੇ।
ਸਾਰਾ ਵੱਧ।
ਐਂਡ ਆਹ ਗਲੀ ਲੋਟ ਬਹੁਤ ਔਖੀ ਆਉਂਦੀ
ਹਾਂਜੀ, ਇੱਧਰ ਮੋਟਰ ਦਾ ਮੂੰਹ ਵੀ ਪਾਤਾ ਕਰਤੇ ਰੈਡੀ। ਆ ਲਾ ਲਿਆ ਬਸ ਹੁਣ ਇਹਨੂੰ ਗੇੜੀਆਂ।
ਕਹਿੰਦਾ ਰਵੀ ਗੱਡੀ ਦੱਬੀ ਫਿਰਦਾ ਸੀ ਤੇ ਐ।
ਆਈ ਗੇਰ।
ਆ ਦੋ ਪੈਣਗੇ ਦੋਨੇ ਹੀ ਸਲਿੱਪ ਨੇ।
ਸਲਿੱਪ ਨੇ ਸਵੇਰੇ ਪਾ ਦਾਂਗੇ।
ਉਹ ਸਾਡੇ ਤਾਂ ਆਹ ਲੋਟ ਆ ਗਿਆ 6 ਮਹੀਨੇ ਲੱਗੇ ਜਿਹੜਾ ਹੁਣ ਲਿਆਂਦਾ ਸੀ ਇਹ।
ਵੇ
ਉਹ ਕਹਿੰਦਾ ਵੀ ਐਮਐਸ 4 ਲੱਖ ਮੰਗਦੇ ਮੰਗਦੇ ਭਾਈ, ਉਹਦੇ ਚ ਸ਼ੈਟਲ ਗੇਅਰ ਕਰਕੇ 2 ਲੱਖ।
ਵਾਹ, ਦੋ ਵਾੜੀਆਂ ਰਹਿ ਗਈਆਂ।
ਉੱਪਰਲੇ ਹੈਂਡਲ ਵਾਲੀ।
ਇੱਧਰ ਪਾ ਲਾ ਲੈ ਫਿਰ। ਪਰਾਂ ਹੋ ਜਾ, ਪਰਾਂ ਨਿਕਲ ਜਾਂਦਾ ਤਾਂ। ਦੇਖਾ ਕਿਹੜੀ ਕਸਾਂ।
ਮਾਰੇ ਦਹੀਂ ਪੱਠਾ ਪੈਣੀ ਧੱਫਾ ਮਾਰ ਲਿਆ। ਛੱਡ ਓਏ, ਛੱਡ ਛੱਡ
ਆਹ ਚੱਲਿਆ।
ਛੱਡ ਦੇ।
ਚਲੋ ਜੀ, ਹੋ ਗਿਆ।
ਉਹਦਾ ਚੈਨ ਸੈੱਟ ਪੈਂਦਾ।
ਕੀ ਹੋ ਗਿਆ?
ਕਈ ਟਰੈਕਟਰ ਵਿੰਦਰ।
ਜੀ ਰਾਤ ਆਪਾਂ ਮੋਟਰ ਕੱਢ ਕੇ ਆ ਗਏ ਸੀਗੇ, ਗੇੜੀ ਇੱਥੇ ਕੱਢਤੀ। ਚਾਚੂ ਹੁਣਾਂ ਨੇ ਵੀ ਅੱਜ ਕੱਢਣੀ ਉੱਥੋਂ ਏੜੀ ਵਾਲੀ। ਅਰਜਨ ਦੀਆਂ ਮੈਂ ਤਾਂ ਤੂੰ ਲਾਤੀਆਂ ਸੀ ਨਾਲ ਪੈਪ ਪੂਪ ਕੇ। ਮੈਂ ਕਿਹਾ ਬਾਅਦ ਹੀ ਅੱਜ ਜਦੋਂ ਨੂੰ ਮੋਟਰ ਕੱਢਣਗੇ ਇਹ, ਆਪਾਂ ਧਰੋਂ ਵਾਲੀ ਵਾਹ ਦਾਂਗੇ, ਇੱਕ ਹੋਰ ਲੱਤੀ ਉਹ ਵੀ ਵਾਹ ਦਾਂਗੇ। ਹਾਂ, ਪਹਿਲਾਂ ਤਾਂ ਮੈਨੂੰ ਲੱਗਦਾ ਮੈਂ ਬਰਸੀਮ ਵਾਲੇ ਬਾਹੂੰਗਾ ਘਰ ਦੇ ਮਗਰ। ਟਾਈਮ ਹੁਣ ਸਾਜਰਾ ਹੀ ਆ, 5:54 ਹੋਏ ਨੇ। ਬਸ ਫਿਰ ਹੁਣ ਲੱਗਦਾ ਫਿਰ ਮੈਂ ਤਵੀਆਂ ਪਾਉਣ, ਤੇਲ ਭਰਦੇ ਹਜੇ ਤਾਂ। ਫਿਲਟਰ ਫੁਲਟਰ ਸਾਰਾ ਕੁਛ ਝਾੜਤਾ ਸੀ। ਹੁਣ ਤੇਲ ਪਾ ਕੇ ਫਿਰ ਕਰਾਹ ਨੂੰ ਕੱਢਾਂਗੇ ਇਹ ਉਧਰ, ਫਿਰ ਤਵੀਆਂ ਪਾ ਕੇ ਵਾਹਾਂਗੇ ਇੱਧਰ। ਚਲੋ ਓਕੇ, ਫਿਰ ਮਿਲਦੇ ਤੁਹਾਨੂੰ ਬਾਅਦ 'ਚ। ਹਾਂਜੀ, ਮੈਂ ਇੱਥੇ ਦਾ ਆ ਗਿਆ ਸੀਗਾ ਜਦੋਂ ਦੇ ਖੇਤ 'ਚ ਆਪਣਾ ਉਹ ਵੀ ਖੱਤਾ ਜਿਹਤੇ ਵਾਹੁਣ ਲੱਗੇ ਹੋਏ। ਇੱਕ ਆਹ ਤੀ, ਇੱਕ ਉਹ ਤੀ ਤੇ ਇੱਕ ਆਹ ਤੀ।
ਉਹ ਵੀ ਆ ਉਹ ਵਾਲਾ ਤੇ ਇੱਧਰ ਵੀ ਆ।
ਇਹ ਵਾਹੁਣੇ ਨੇ ਬਸ। ਚਲੋ ਹੁਣ ਮੈਂ ਵਾਹੁਣਾ ਗਾ, ਵਾਹ ਦਾਂਗੇ ਆਪਾਂ ਵੀ ਮੰਨ ਲਓ ਤੁਸੀਂ 2.5-3 ਵਜੇ ਤੱਕ।
ਇਹ ਵਾਹੁਣਾ ਗਾ, ਫੇਰ ਇੱਕ ਹੋਰ ਖੱਤੇ ਦਿੱਤਾ ਆਪਾਂ ਨੇ ਨਵਾਂ, ਉੱਥੇ ਵੀ ਜਾਵਾਂਗੇ। ਚਲੋ ਮਿਲਦੇ ਤੁਹਾਨੂੰ ਬਾਅਦ 'ਚ, ਓਕੇ।
ਹਾਂਜੀ, ਆਪਾਂ ਨੇ ਉਹ ਕਿਆਰਾ ਵੀ ਵਾਤਾ, ਉਹ ਕਿਆਰਾ ਵੀ ਵਾਤਾ, ਉਹ ਕਿਆਰਾ ਵੀ ਵਾਤਾ, ਆਹ ਕਿਆਰਾ ਵੀ ਵਾਤਾ, ਸਾਰੇ ਕਿਆਰੇ ਵਾਤੇ। ਤਵੀਆਂ ਤੁਵੀਆਂ ਇਕੱਠੀਆਂ ਕਰ ਲਈਆਂ, ਬਸ ਹੁਣ ਘਰ ਨੂੰ ਲੈ ਕੇ ਚੱਲਦੇ ਆ। ਫਿਰ ਜਿਹੜਾ ਆਪਾਂ ਨੇ ਨਵਾਂ ਥਾਂ ਲੱਤਾ, ਉਹ ਗਰਮੀ ਬਹੁਤ ਜ਼ਿਆਦਾ ਨਜਾਇਜ਼ ਆ ਵੀਰ ਜੀ। ਉਹ ਫਿਰ ਵਾਹਾਂਗੇ ਆਪਾਂ ਕੱਲ੍ਹ ਨੂੰ ਜਾਂ ਫਿਰ ਪਰਸੋਂ ਨੂੰ ਵਾਹਾਂਗੇ। ਆਪਾਂ ਨੇ ਜਾਣਾ ਪਰਸੋਂ ਨੂੰ, ਫਿਰ ਉਦੋਂ ਟਰੈਕਟਰ ਵਿਹਲੇ ਆ, ਜਾਂ ਪਰਸੋਂ ਨੂੰ ਵਾਹ ਲਾਂਗੇ ਜਾਂ ਕੱਲ੍ਹ ਨੂੰ ਵਾਹ ਲਾਂਗੇ। ਹੁਣ ਫਿਰ ਆਥਣੇ ਨਹੀਂ, ਆਥਣੇ ਵਾਹ ਲੈਂਦੇ, ਆਥਣੇ ਆਪਾਂ ਨੇ ਕਰਾਹ ਲਾਉਣਾ ਗਾ। ਤੇ ਹੁਣ ਮੈਂ ਬਸ ਘਰ ਨੂੰ ਜਾਣਾ। ਓਕੇ, ਫਿਰ ਮੈਂ ਤੁਹਾਨੂੰ ਬਾਅਦ 'ਚ। ਹਾਂਜੀ, ਆ ਗਏ ਸੀ ਘਰੇ ਆਪਾਂ, ਤਵੇ ਤਵੇ ਕੱਢਤੇ ਸੀਗੀਆਂ, ਟਰੈਕਟਰ ਲੈ ਆਏ ਇੱਥੇ। ਕੋਕੋ ਮੂੰਹ ਦੀ ਹਾਲਤ ਦੇਖੋ ਗੰਦੀ ਹੋਈ ਪਈ ਹੈ। ਐਨ ਬਾਹਾਂ ਬੂਹਾਂ ਸਾਰਾ ਕੁਛ ਕਾਲੀਆਂ ਹੋਈਆਂ ਪਈਆਂ ਨੇ। ਆਥਣੇ ਲਾਵਾਂਗੇ ਦੋਵੇਂ ਭਰਾ, ਹੁਣ ਤੱਕ ਤੇ ਗਰਮੀ ਬਹੁਤ ਆ। ਚਲੋ ਮਿਲਦੇ ਫਿਰ ਤੁਹਾਨੂੰ ਬਾਅਦ ਚ। ਓਕੇ। ਹਾਂਜੀ, ਸ਼ਾਮ ਜੀ ਤਾਂ ਹੋ ਗਈ ਸੀ।
ਆ ਮਾੜਾ ਟਰੈਕਟਰ ਕੱਢ ਦੋ ਯਾਰ, ਟਰੈਕਟਰ ਤੇ ਆਉਂਦਾ ਸਾਰਾ ਕੁਝ।
ਧੁੱਪ ਘੱਟ ਸਾਡੇ ਚਾਚਾ ਇੱਥੇ ਆਪਾਂ ਮਸ਼ੀਨ ਧੋਣ ਲੱਗ ਗਏ ਤੂੜੀ ਵਾਲੀ, ਫੇਰ ਜਾਵਾਂਗੇ ਕਰਾਹ ਲਾਉਣ। ਪਹਿਲਾਂ ਮੈਂ ਕਿਹਾ ਤੂੜੀ ਵਾਲੀ ਮਸ਼ੀਨ ਧੋ ਦਈਏ, ਉਹ ਦੂਜੀ ਤਾਂ ਵੱਡੀ ਬਾਅਦ ਚ ਧੋਵਾਂਗੇ। ਚਲ ਇਹਦਾ ਧੋ ਹੀ ਦਈਏ ਆਪਾਂ ਵੀ ਜੇ ਟਾਈਮ ਮਿਲਦਾ।
ਚਲੋ ਫਿਰ ਦੁਬਾਰਾ ਜਾਵਾਂਗੇ ਕਰਾ ਲਾਉਣ। ਮਿਲਦਾ ਫਿਰ ਤੁਹਾਨੂੰ ਬਾਅਦ ਚ। ਓਕੇ ਆ। ਹਾਂਜੀ, ਆਪਾਂ ਘਰੋਂ ਮਸ਼ੀਨ ਮਸ਼ੂਨ ਧੋ ਕੇ ਤਾਂ ਆਪਾਂ ਇੱਥੇ ਕਦੋਂ ਦੇ ਆ ਗਏ ਤੇ ਫਿਰ ਲੱਗਦਾ ਕਰਾ ਹੁਣ ਇੱਥੇ। ਫਿਰ ਇੱਕ ਥੱਲੇ ਆ ਕੇ ਯਾਰ, ਫਿਰ ਉੱਥੇ ਲੱਗਾਂਗੇ। ਫਿਰ ਤੇਲ ਚੱਲਦੇ ਆ। ਪਹਿਲਾਂ ਥੋੜੀ ਇੱਧਰੋਂ ਨੀਵੀਂ ਸੀਗੀ, ਉੱਧਰੋਂ ਉੱਚੀ ਸੀ, ਉਹ ਲੋਟ ਕਰਤੀ ਸੀ, ਫਿਰ ਐਂ ਚਲਾਤਾ ਸੀਗਾ ਛੋਟੇ ਲੋਟ, ਫਿਰ ਹੁਣ ਲੰਬੇ ਲੋਟ ਦੁਬਾਰਾ ਚਲਾਤਾ। ਫਿਰ ਇਹ ਬਾਅਦ ਥੱਲੇ ਵਾਲੀ ਕਿਆਰੀ ਵੀ ਉਹਦੇ ਵੀ ਲਾਉਣਾ। ਚਲੋ ਓਕੇ, ਫਿਰ ਮਿਲਦੇ ਤੁਹਾਨੂੰ ਬਾਅਦ 'ਚ। ਜੀ। ਆਹ ਕਿਆਰੇ ਚ ਆਪਾਂ ਨੇ ਲਾਤਾ ਸੀ ਰੇਤ, ਥੱਲੇ ਦੇ ਚ ਆਪਾਂ ਕੱਲ੍ਹ ਨੂੰ ਲਾਵਾਂਗੇ। ਹੁਣ ਇੱਥੇ ਆਪਾਂ ਸਾਰਾ ਕੁਛ ਇਕੱਠਾ ਕਰਨ ਲੱਗ ਗਏ ਸੀ। ਫਿਰ ਇਹਨੂੰ ਘਰ ਨੂੰ ਲੈ ਕੇ ਚੱਲਦੇ ਆ। ਚਲੋ ਓਕੇ, ਫਿਰ ਮਿਲਦੇ ਤੁਹਾਨੂੰ ਬਾਅਦ 'ਚ। ਹਾਂਜੀ, ਆਪਾਂ ਆ ਗਏ ਸੀਗੇ ਅੱਜ ਲੈ ਕੇ ਤੇ ਹੁਣ ਇਹਨੂੰ ਖੜਾਤਾ। ਜੇ ਆਪਾਂ ਜਿਹੜੀ ਤੁਹਾਨੂੰ ਆਈ ਉਹ ਤੇ ਪਰਸੋਂ ਜਾਂ ਚੌਥੇ ਨੂੰ ਦੇਖਾਂਗੇ, ਚੌਥੇ, ਹਾਂ ਚੌਥੇ ਨੂੰ ਉਹ ਤੇ ਕਰਾ ਲਾਵਾਂਗੇ। ਤੇ ਪਰਸੋਂ ਨੂੰ ਮੈਂ ਉਹ ਵੀ ਵਾਹੂੰਗਾ ਜਿਹੜੀ ਆਪਣੇ ਨਵੀਂ ਦਿੱਤੀ ਆ ਹਸਪਤਾਲ ਕੋਲੇ। ਆਪਾਂ ਇਹਨੂੰ ਬਲੋ ਬਲੋ ਜਿਹਾ ਮਾਰਤਾ ਸੀ, ਕਹਿੰਦਾ ਹਨੇਰੀ ਆਉਣੀ ਹੈਗੀ ਅੱਜ। ਉਹ ਦੇਖੋ ਉੱਤੇ ਬਾਲਟੀ ਵੀ ਰੱਖਤੀ, ਝਾੜ ਜੇ ਦਿੱਤਾ ਸੀਗਾ ਵੀ ਹਨੇਰੀ ਨਾ ਆ ਜਾਵੇ, ਫਿਰ ਗਰਦ ਸਾਰੀ ਅੰਦਰ ਜਾਊ। ਇਹ ਆਪਣਾ ਹੁਣ ਟਰੈਕਟਰ ਜ਼ੋਰ ਬਹੁਤ ਮਾਰਦਾ। ਹੁਣ ਕਰਾਹ ਇੱਥੇ ਤੱਕ ਆ ਜਾਂਦੀ ਹੈ ਮਿੱਟੀ, ਐ ਹਿਸਾਬ ਨਾਲ ਇੱਥੇ ਤੱਕ ਡਰਾਵਰ ਤੱਕ ਮਿੱਟੀ ਆ ਗਈ। ਚੌਥੇ ਮਹੀਨੇ ਤਾਂ ਵੀ ਨਹੀਂ ਫਰਕ ਪੈਂਦਾ ਇਹਨੂੰ, 100 ਚੱਕਰ ਵੀ ਨਹੀਂ ਤੋੜਦਾ। ਤੇ ਹੁਣ ਬਸ ਹੁਣ ਕੀ ਆ, ਆਪਾਂ ਨੂੰ ਖਾਸੇ ਦਿਨ ਹੋ ਗਏ ਬਲੌਗ ਜਿਹਾ ਹੀ ਨਹੀਂ ਪਾਇਆ ਸੀਗਾ। ਹੁਣ ਮੈਂ ਕਰਨ ਲੱਗੇ ਬਲੌਗ ਦੀ ਐਂਡਿੰਗ। ਦੱਸਿਓ ਬਲੌਗ ਕਿਵੇਂ ਲੱਗਿਆ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਬਲੌਗ 'ਚ। ਓਕੇ ਆ।